ਸਾਨੂੰ ਤਾਂ ਹੁਣ ਵੀ ਇਹੀ ਲੱਗਦਾ ਕਿ ਬਸ ਹੁਣ ਫੋਨ 'ਤੇ ਉਸਦਾ ਮੈਸੇਜ ਆਏਗਾ, ਪਾਪਾ ਕਦੋਂ ਆ ਰਹੇ ਹੋ ਘਰ, ਹੁਣ ਬੈਲ ਵੱਜੇਗੀ, ਪਾਪਾ ਮੈਂ ਆ ਗਿਆ ਅੰਦਰ। ਉਸਦੀ ਹਮੇਸ਼ਾ ਜਿੱਦ ਹੁੰਦੀ ਹੈ ਕਿ ਪਾਪਾ ਜਦੋਂ ਮੈਂ ਘਰ ਆਵਾਂ ਤੁਸੀਂ ਮੇਰੇ ਸਾਹਮਣੇ ਬੈਠੇ ਹੋਣੇ ਚਾਹੀਦੇ ਹੋ। ਉਹ ਹਰ ਟਾਈਮ ਉਸਦੀ ਜਿੱਦ ਸੀ। ਤਾਂ ਉਹ ਲੰਚ ਟਾਈਮ ਸੀ, ਬਸ ਫੋਨ ਆਇਆ ਅਤੇ ਮੈਂ ਫਟਾਫਟ ਉੱਥੇ ਪਹੁੰਚਿਆ ਅਤੇ ਉੱਥੇ ਦੇਖਿਆ ਕਿ ਸਭ ਕੁਝ ਖਤਮ ਹੋ ਗਿਆ, ਸਾਡੀ ਦੁਨੀਆ ਖਤਮ ਹੋ ਗਈ ਸੀ, ਸਾਡੀ ਦੁਨੀਆ ਤਬਾਹ ਹੋ ਗਈ ਸੀ ਉਸ ਟਾਈਮ ਤੱਕ। ਤਾਂ 6 ਵਜੇ ਦੇ ਕਰੀਬ ਉਠਾਉਂਦੇ ਸੀ ਉਸ ਦਿਨ, ਕਹਿੰਦੇ ਕਿ ਪਾਪਾ ਮੇਰੇ ਜਾਣੇ का मन नहीं है। ਅਸੀਂ ਕਿਹਾ ਚਲ ਠੀਕ ਹੈ ਬੇਟਾ, ਨਹੀਂ ਜਾਣਾ कोई बात नहीं, तू सो जा आराम से। 6:20 के आसपास फिर ਉੱਠ ਗਿਆ, ਕਹਿੰਦਾ ਪਾਪਾ ਮੇਰਾ ਟੈਸਟ ਹੈ, ਬਹੁਤ ਜ਼ਰੂਰੀ ਹੈ ਦੇਣਾ, ਮੇਰੇ ਮਾਰਕਸ ਕਮ ਹੋ ਜਾਏਂਗੇ। खुद ही तैयार हो गया, खुद ही बाय करके चला गया, ਲਾਸਟ ਬਾਏ ਉਸਦੀ।
ਮਨ 'ਚ ਇਹ ਗੱਲ ਆਉਂਦੀ ਕਿ ਕਾਸ਼ ਉਸ ਦਿਨ ਨਾ ਹੀ ਜਾਂਦਾ।
ਸਰ ਮੈਨੂੰ ਗਿਲਟ ਹੈ ਕਿ ਮੈਂ ਉਸਦਾ ਹੱਥ ਪਕੜ ਕੇ ਰੋਕ ਲੈਂਦਾ ਕਿ ਨਾ ਜਾ।
ਪਰਵ ਦੇ ਮਦਰ ਕਿਸ ਹਾਲਤ 'ਚ ਨੇ ਹੁਣ?
ਉਹ ਹਾਲੇ ਬਹੁਤ ਬੁਰੀ ਹਾਲਤ ਹੈ ਜੀ ਉਹਨਾਂ ਦੀ। ਉਹਨਾਂ ਨੂੰ ਤਾਂ ਹੁਣ ਹਾਲੇ ਵਿਸ਼ਵਾਸ ਹੀ ਨਹੀਂ ਹੈ ਜੀ ਕਿ ਮੇਰਾ ਬੇਟਾ ਨਹੀਂ ਹੈ ਮੇਰੇ ਕੋਲ। ਉਹਦੀ ਮਦਰ ਨਹੀਂ ਚਾਹੁੰਦੇ ਸੀ ਕਿ ਮੈਂ ਇਹ ਚੀਜ਼ ਦੁਬਾਰਾ ਦੁਬਾਰਾ ਪੜ੍ਹ ਸਕਾਂ ਵੀ ਮੇਰਾ ਬੇਟੇ ਦੀ ਇਹ ਆਖਰੀ ਡੇਟ ਹੈ। ਇਸ ਲਈ ਉਹਨਾਂ ਨੇ ਦੇਖੋ ਟੇਪ ਲਗਾ ਕੇ ਬੰਦ ਕਰਤੀ ਕਿ ਬਸ ਸਿਰਫ ਪਰਵ ਮੇਰੇ ਕੋਲ ਹੈ, ਉਹਨੂੰ ਕੋਈ ਨਹੀਂ ਲੈ ਕੇ ਜਾ ਸਕਦਾ। ਹਰ ਟਾਈਮ ਉਸਦੀ ਯਾਦ ਆਉਂਦੀ, ਉਹਦੀ ਹਰ ਗੱਲ ਯਾਦ ਆਉਂਦੀ ਹੈ ਸਾਨੂੰ।
7 ਮਈ 2025 ਨੂੰ ਪਟਿਆਲਾ ਦੇ ਇੱਕ ਨਿੱਜੀ ਸਕੂਲ ਤੋਂ ਪੜ੍ਹ ਕੇ ਜਦੋਂ ਬੱਚੇ ਪ੍ਰਾਈਵੇਟ ਵੈਨ ਵਿੱਚ Samana ਜਾ ਰਹੇ ਸੀ, ਉਹਨਾਂ ਉਸ ਐਕਸੀਡੈਂਟ ਤੋਂ ਬਾਅਦ 7 ਬੱਚੇ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਅੱਠਵਾਂ ਡਰਾਈਵਰ ਸੀ ਉਸੇ ਵੈਨ ਦਾ। ਉਹਨਾਂ ਬੱਚਿਆਂ 'ਚ ਇੱਕ ਸੀ parvsachdeva, 12 ਸਾਲ ਦਾ ਮੁੰਡਾ, 7ਵੀਂ ਕਲਾਸ ਵਿੱਚ ਪੜ੍ਹਦਾ ਸੀ। ਉਹ ਵੀ ਹੁਣ ਸਾਡੇ ਵਿਚਾਲੇ ਨਹੀਂ ਰਿਹਾ। ਪਰਿਵਾਰ ਨੇ ਕਦੇ ਸੋਚਿਆ ਨਹੀਂ ਹੋਣਾ ਕਿ ਅੱਜ ਉਸ ਨੂੰ ਤਿਆਰ ਕਰਕੇ ਸ਼ਾਮ ਨੂੰ ਭੇਜਣਗੇ, ਸਵੇਰੇ ਭੇਜਣਗੇ ਸਕੂਲ ਅਤੇ ਦੁਪਹਿਰ ਤੋਂ ਬਾਅਦ ਸ਼ਾਇਦ ਉਹ ਉਹਨਾਂ ਦੇ ਵਿਚਾਲੇ ਨਹੀਂ ਰਹੇਗਾ। ਉਸ ਤਰ੍ਹਾਂ ਦੀ ਇੱਕ ਮੰਦਭਾਗੀ ਖਬਰ ਆਈ। ਪਰਵ ਦੇ ਪਿਤਾ ਮੇਰੇ ਨਾਲ ਇਸ ਸਮੇਂ ਮੌਜੂਦ ਨੇ, ਬੜੇ ਮੁਸ਼ਕਿਲ ਹਾਲਾਤ 'ਚੋਂ ਗੁਜ਼ਰ ਰਹੇ ਨੇ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਦੇ ਇਸ ਤਰ੍ਹਾਂ ਜਦੋਂ ਇੱਕ ਬੱਚੇ ਨੂੰ ਛੋਟੀ ਸੱਟ ਵੀ ਵੱਜਦੀ, ਇੱਕ ਪਿਤਾ ਦੇ ਤੌਰ 'ਤੇ, ਮਾਪੇ ਮਾਤਾ ਦੇ ਤੌਰ 'ਤੇ, ਜਦੋਂ ਮਾਂ ਬਾਪ ਦੇ ਬੜਾ ਔਖਾ ਹੋ ਜਾਂਦਾ ਉਸਨੂੰ ਦੇਖਣਾ, ਅਤੇ ਹੁਣ ਪਰਵ ਨਹੀਂ ਹੈ, ਦਿਨ ਕਿੰਨਾ ਔਖਾ ਗੁਜ਼ਰ ਰਿਹਾ।
ਬਹੁਤ ਮੁਸ਼ਕਿਲ ਹੈ ਸਰ, ਇਹ ਬਿਆਨ ਨਹੀਂ ਕਰ ਸਕਦਾ ਕੋਈ। ਬੱਚੇ ਬਿਨਾਂ ਬਿਲਕੁਲ ਬਹੁਤ ਔਖਾ ਜੀ, ਬਹੁਤ ਔਖਾ ਹੈ ਸਰ, ਬਹੁਤ ਔਖਾ ਹੈ। ਇਕਲੌਤੀ ਸੰਤਾਨ ਸੀ ਸਾਡੀ। ਸਾਨੂੰ ਤਾਂ ਹੁਣ ਵੀ ਇਹੀ ਲੱਗਦਾ ਕਿ ਬਸ ਹੁਣ ਫੋਨ 'ਤੇ ਉਸਦਾ ਮੈਸੇਜ ਆਏਗਾ, ਪਾਪਾ ਕਦੋਂ ਆ ਰਹੇ ਹੋ ਘਰ, ਹੁਣ ਬੈਲ ਵੱਜੇਗੀ, ਪਾਪਾ ਮੈਂ ਆ ਗਿਆ ਅੰਦਰ।
ਕੋਈ ਸ਼ਬਦ ਨਹੀਂ ਹੈ ਸਰ, ਕੋਈ ਸ਼ਬਦ ਨਹੀਂ ਹੈ ਸਰ।
ਪਰਵ ਦੇ ਮਦਰ ਕਿਸ ਹਾਲਤ 'ਚ ਨੇ ਹੁਣ?
ਉਹ ਹਾਲੇ ਬਹੁਤ ਬੁਰੀ ਹਾਲਤ ਹੈ ਜੀ ਉਹਨਾਂ ਦੀ। ਉਹਨਾਂ ਨੂੰ ਤਾਂ ਹੁਣ ਹਾਲੇ ਵਿਸ਼ਵਾਸ ਹੀ ਨਹੀਂ ਹੈ ਜੀ ਕਿ ਮੇਰਾ ਬੇਟਾ ਨਹੀਂ ਹੈ ਮੇਰੇ ਕੋਲ। ਉਹ ਐਗਰੀ ਕਰਨ ਨੂੰ ਤਿਆਰ ਨਹੀਂ ਹੈ। ਬਹੁਤ ਮੁਸ਼ਕਿਲ ਹੈ ਜੀ। ਉਹਨਾਂ ਦੀ ਪਿਕਚਰ ਹਰ ਟਾਈਮ ਉਹਦੇ ਕੋਲ ਰਹਿੰਦੀ ਹੈ, ਹਰ ਟਾਈਮ ਉਹਦੀ ਫੋਟੋ ਚੱਕ ਕੇ ਰੱਖਦੇ ਹਾਂ ਆਪਣੇ ਕੋਲ ਕਿ ਮੇਰਾ ਬੇਟਾ ਮੇਰੇ ਨਾਲ ਹੈ, ਦੂਰ ਨਹੀਂ ਹੈ।
ਉਹਨਾਂ ਨੂੰ ਉਹਨਾਂ ਦੇ ਪੇਕੇ ਛੱਡਿਆ ਤੁਸੀਂ?
ਜੀ ਹਾਂ, ਉਹਨਾਂ ਨੂੰ ਥੋੜ੍ਹਾ ਵੀ ਕੋਸ਼ਿਸ਼ ਸੀ ਕਿ ਉਹ ਥੋੜ੍ਹਾ ਆਪਣੀ ਫੈਮਿਲੀ 'ਚ ਜਾ ਕੇ ਕੁਛ ਸੈੱਟ ਹੋ ਜਾਣਗੇ, ਕਿਉਂਕਿ ਘਰ ਦੇ ਵਿੱਚ ਹਰ ਜਗ੍ਹਾ ਦੀ ਨਿਸ਼ਾਨੀ ਹੈ ਸਾਡੇ ਬੇਟੇ ਦੀ, ਹਰ ਨਿਸ਼ਾਨੀ ਨੂੰ ਦੇਖ ਕੇ ਰੋ ਰਹੀ ਹੈ। ਬਹੁਤ ਮੁਸ਼ਕਿਲ ਹੈ ਸੰਭਾਲਣਾ, ਹਰ ਟਾਈਮ ਦਵਾਈਆਂ ਦੇ ਕੇ ਰੱਖਣੀਆਂ ਪੈਂਦੀਆਂ ਜੀ।
ਰਾਜੀਵ ਜੀ, ਜਦੋਂ ਤੁਸੀਂ ਦੱਸ ਰਹੇ ਸੀ ਕਿ ਪਰਵ ਦੀ ਤਸਵੀਰ ਤੁਹਾਡੇ ਕੋਲ ਅਸੀਂ ਰੱਖੀ ਹੋਈ ਹੈ, ਉਸ ਦੇ ਉੱਪਰ ਉਹਦੀ ਬਰਥ ਔਰ ਡੈਥ ਦੀ ਡੇਟ ਉਹਨਾਂ ਨੇ ਟੇਪ ਨਾਲ ਲੱਗਤੀ ਸੀ।
ਹਾਂਜੀ ਹਾਂਜੀ ਹਾਂਜੀ, ਮਿਟਾ ਦਿੱਤੀ। ਹਾਂ, ਉਹਦੀ ਮਦਰ ਨਹੀਂ ਚਾਹੁੰਦੇ ਸੀ ਕਿ ਮੈਂ ਇਹ ਚੀਜ਼ ਦੁਬਾਰਾ ਦੁਬਾਰਾ ਪੜ੍ਹ ਸਕਾਂ ਵੀ ਮੇਰਾ ਬੇਟੇ ਦੀ ਇਹ ਆਖਰੀ ਡੇਟ ਹੈ। ਇਸ ਲਈ ਉਹਨਾਂ ਨੇ ਦੇਖੋ ਟੇਪ ਲਗਾ ਕੇ ਬੰਦ ਕਰਤੀ ਕਿ ਬਸ ਸਿਰਫ ਪਰਵ ਮੇਰੇ ਕੋਲ ਹੈ, ਉਹਨੂੰ ਕੋਈ ਨਹੀਂ ਲੈ ਕੇ ਜਾ ਸਕਦਾ। ਉਹ ਨਹੀਂ ਐਗਰੀ ਕਰ ਰਹੇ ਜੀ ਇਸ ਗੱਲ ਨੂੰ, ਐਗਰੀ ਨਹੀਂ ਕਰ ਰਹੇ ਕਿ ਹਾਂ ਜੀ ਬੇਟਾ ਨਹੀਂ ਹੈ, ਸਮਝ ਨਹੀਂ ਰਹੇ ਇਸ ਗੱਲ ਨੂੰ।
ਪਰਵ ਦਾ ਜਨਮ ਦਿਨ ਆ ਰਿਹਾ ਸੀ
ਪਰਵ ਦਾ ਜਨਮ ਦਿਨ ਆ ਰਿਹਾ ਸੀ ਅਗਲੇ ਮਹੀਨੇ, ਉਸਦਾ 19 ਤਾਰੀਖ ਨੂੰ ਬਰਥਡੇ ਬਣਦਾ। 12 ਸਾਲ ਬਾਅਦ ਆਇਆ ਸੀ ਸਾਡੇ ਕੋਲ ਔਰ 12 ਸਾਲ ਹੀ ਦੇ ਕੇ ਚਲਾ ਗਿਆ। ਪੂਰੇ 12 ਸਾਲ ਬਾਅਦ ਚਲਾ ਗਿਆ ਸਾਡੇ ਤੋਂ ਉਹ।
ਤੇ ਤੁਹਾਡੀ ਮੈਰਿਜ ਦੇ 12 ਸਾਲ ਬਾਅਦ ਤੁਹਾਡੇ ਕੋਲ ਆਇਆ ਸੀ।
ਜੀ ਹਾਂ, ਸਾਨੂੰ 12 ਸਾਲ ਬਾਅਦ ਹੋਇਆ ਸੀ ਜੀ। ਉਹ 2001 'ਚ ਮੇਰੀ ਮੈਰਿਜ ਹੋਈ ਸੀ, 2013 'ਚ ਉਹ ਸਾਡੇ ਕੋਲ ਆਇਆ, ਸਾਡੀ ਗੋਦ ਵਿੱਚ ਆਇਆ, 2025 'ਚ ਸਾਡੀ ਗੋਦ ਖਾਲੀ ਕਰ ਗਿਆ। ਬਹੁਤ ਮੁਸ਼ਕਿਲ ਹੋਏਗਾ ਸਰ ਇਹ ਸੰਭਾਲਣਾ ਸਾਨੂੰ, ਬਹੁਤ ਮੁਸ਼ਕਿਲ ਹੋਏਗਾ ਜੀ।
ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਹੈ? ਤੁਸੀਂ, ਤੁਹਾਡੇ ਵਾਈਫ, ਹੋਰ?
ਹਾਂ, ਰੈਜ਼ੀਡੈਂਸ਼ੀਅਲ ਸਾਡਾ ਸਿੰਗਲ ਫੈਮਿਲੀ ਹੈ, ਬਟ ਮੇਰੇ ਮੰਮਾ ਹੈ, ਛੋਟਾ ਭਾਈ ਹੈ, ਇੱਕ ਛੋਟਾ ਭਾਈ ਦੀ ਫੈਮਿਲੀ ਮੇਰੀ ਦਿੱਲੀ ਸੈਟਲ ਹੈ, ਲੇਕਿਨ ਇੱਥੇ ਅਸੀਂ ਸਿੰਗਲ ਫੈਮਿਲੀ ਹੀ ਸੈਟਲ ਸੀ ਉੱਥੇ।
ਜਦੋਂ ਇਹ ਸਾਰੀ ਘਟਨਾ ਹੋਈ ਸੀ 7 ਮਈ ਨੂੰ ਸਵੇਰੇ, ਪਹਿਲੀ ਵਾਰੀ ਤੁਹਾਨੂੰ ਕਿਸ ਨੇ ਦੱਸਿਆ ਸੀ ਕਿ ਇੱਦਾਂ ਕੁਛ ਹੋ ਗਿਆ? ਤੁਹਾਨੂੰ ਖਬਰ ਕਿਵੇਂ ਲੱਗੀ ਸੀ?
ਸਰ ਫੋਨ ਆਇਆ ਕਿ ਸਰ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ, ਤੁਹਾਡੇ ਬੇਟੇ ਦੀ ਵੈਨ ਦਾ ਐਕਸੀਡੈਂਟ ਹੈ, ਤੁਸੀਂ ਆਓ।
ਤੁਸੀਂ ਉਦੋਂ ਦੁਕਾਨ 'ਤੇ ਸੀ ਆਪਣੀ?
ਮੈਂ ਘਰ ਸੀ, ਲੰਚ ਟਾਈਮ ਸੀ ਮੈਂ, ਕਿਉਂਕਿ 10 ਮਿੰਟ ਬਾਅਦ ਉਸਨੇ ਆ ਜਾਣਾ ਸੀ। ਉਸਦੀ ਹਮੇਸ਼ਾ ਜਿੱਦ ਹੁੰਦੀ ਹੈ ਕਿ ਪਾਪਾ ਜਦੋਂ ਮੈਂ ਘਰ ਆਵਾਂ ਤੁਸੀਂ ਮੇਰੇ ਸਾਹਮਣੇ ਬੈਠੇ ਹੋਣੇ ਚਾਹੀਦੇ ਹੋ। ਉਹ ਹਰ ਟਾਈਮ ਉਸਦੀ ਜਿੱਦ ਸੀ। ਤਾਂ ਉਹ ਲੰਚ ਟਾਈਮ ਸੀ, ਬਸ ਫੋਨ ਆਇਆ ਅਤੇ ਮੈਂ ਫਟਾਫਟ ਉੱਥੇ ਪਹੁੰਚਿਆ ਅਤੇ ਉੱਥੇ ਦੇਖਿਆ ਕਿ ਸਭ ਕੁਝ ਖਤਮ ਹੋ ਗਿਆ, ਸਾਡੀ ਦੁਨੀਆ ਖਤਮ ਹੋ ਗਈ ਸੀ, ਸਾਡੀ ਦੁਨੀਆ ਤਬਾਹ ਹੋ ਗਈ ਸੀ ਉਸ ਟਾਈਮ ਤੱਕ। ਤਾਂ ਮੇਰਾ ਬੱਚਾ ਉਸੇ ਟਾਈਮ ਸਾਹ ਛੱਡ ਚੁੱਕਿਆ ਸੀ। ਮੇਰੇ ਸਾਹਮਣੇ ਵੈਨ ਨਿਕਲੀ ਹੈ ਸਰ, ਉਹਦੇ ਵਿੱਚੋਂ ਮੇਰੇ ਸਾਹਮਣੇ ਐਂਬੂਲੈਂਸ 'ਚ ਮੇਰੇ ਬੱਚੇ ਨੂੰ ਪਾ ਕੇ ਭੇਜਿਆ ਉਹਨਾਂ ਨੇ। ਖਤਮ ਹੋ ਗਿਆ ਸਰ, ਅੱਖਾਂ ਅੱਗੇ ਹਨੇਰਾ ਆ ਗਿਆ ਕਿ ਮੇਰੇ ਨਾਲ ਹੋ ਕੀ ਗਿਆ।
ਕੀ ਕਹੀਏ, ਸਾਨੂੰ ਨਹੀਂ ਸਮਝ ਆ ਰਹੀ ਅਸੀਂ ਕਹੀਏ ਕੀ ਕਿਸੇ ਨੂੰ। ਕਿਹਦੀ ਸਾਨੂੰ ਪੁੱਛਦੇ ਨੇ ਕਿਹਦੀ ਗਲਤੀ ਸੀ, ਤੁਹਾਡਾ ਵੈਨ ਵਾਲੇ ਦੀ ਗਲਤੀ ਸੀ ਕਿ ਟਿੱਪਰ ਵਾਲੇ ਦੀ ਗਲਤੀ ਸੀ? ਸਰ ਕੀ ਕਹੀਏ ਕਿਹਦੀ ਗਲਤੀ ਸੀ, ਸਾਡੀ ਤਾਂ ਕਿਸਮਤ ਦੀ ਹੋਈ ਗਲਤੀ ਸੀ ਸਰ। ਸਾਡਾ ਕਾਲ ਸਾਡੇ ਬੱਚਿਆਂ ਨੂੰ ਖਾ ਗਿਆ ਸਰ, ਇੱਕ ਮਿੰਟ ਦੇ ਵਿੱਚ ਹੀ ਖਾ ਗਿਆ।
ਕਿੰਨੇ ਸਾਲ ਤੋਂ ਪਟਿਆਲੇ ਪੜ੍ਹਨ ਜਾ ਰਿਹਾ ਸੀ?
ਸਰ 2 ਸਾਲ ਤੋਂ ਜਾ ਰਿਹਾ ਸੀ। ਪਿਛਲੇ ਸਾਲ ਅਸੀਂ ਉਸ ਨੂੰ ਉੱਥੇ ਹੀ ਲਗਾਇਆ ਸੀ ਸਕੂਲ ਵਿੱਚ, ਇਸ ਤੋਂ ਪਹਿਲਾਂ Samana ਹੀ ਪੜ੍ਹਿਆ। ਦੂਸਰਾ ਸਾਲ ਉਹਦਾ ਸ਼ੁਰੂ ਹੋਇਆ ਸੀ, ਬੜਾ ਖੁਸ਼ ਸੀ ਸਰ।
ਤੇ ਵੈਨ ਵਾਲਾ ਜੋ ਡਰਾਈਵਰ ਸੀ ਉਹ ਕਾਫੀ ਦੇਰ ਤੋਂ ਲੱਗਿਆ ਹੋਇਆ ਸੀ?
ਹਾਂਜੀ ਸਰ, ਸ਼ੁਰੂ ਤੋਂ ਹੀ ਉਹੀ ਲੈ ਕੇ ਜਾਂਦਾ ਸੀ ਜੀ, ਸ਼ੁਰੂ ਤੋਂ ਹੀ ਇਹੀ ਡਰਾਈਵਰ ਹੀ ਆਇਆ ਸਾਡੇ ਕੋਲ ਲੈਣ ਵਾਸਤੇ। ਇਸ 'ਚ ਸਰ ਅਸੀਂ ਕਦੀ ਚੇਂਜ।
ਬੱਚਿਆਂ ਨੇ ਕਦੇ ਦੱਸਿਆ ਕਿ ਗੱਡੀ ਤੇਜ਼ ਚਲਾਉਂਦੇ ਆ ਜਾਂ ਕਿਵੇਂ ਰਿਸਪੋਂਸੀਬਿਲਟੀ ਨਾਲ ਜਾਂਦੇ ਸੀ?
ਹਾਂਜੀ ਸਰ, ਹਾਂਜੀ, ਕਦੇ ਸਾਨੂੰ ਕੋਈ ਕੰਪਲੇਂਟ ਨਹੀਂ ਆਈ ਸਰ, ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਈ ਕਿ ਹਾਂਜੀ ਸਾਡਾ ਵੈਨ ਵਾਲਾ ਗਲਤ ਚੱਲ ਰਿਹਾ ਜਾਂ ਬੱਚਿਆਂ ਨੂੰ ਧਮਕਾਉਂਦਾ ਜਾਂ ਡਰਾਉਂਦਾ ਜਾਂ ਲੜਦਾ ਜਾਂ ਤੇਜ਼ ਚਲਾ ਰਿਹਾ। ਕਦੇ ਸਰ ਮੇਰੇ ਬੇਟੇ ਨੇ ਕਦੇ ਨਹੀਂ ਕਿਹਾ ਸਰ ਕਿ ਹਾਂਜੀ ਪਾਪਾ ਐਸੇ ਐਸੇ ਕਹੋ ਆਪ ਅੰਕਲ ਕੋ, ਕਦੇ ਵੀ ਨਹੀਂ, ਕਦੇ ਵੀ ਨਹੀਂ ਸੀ ਸਰ ਇਸ ਤਰ੍ਹਾਂ ਦੀ ਗੱਲ ਆਈ। ਹਾਲਾਂਕਿ ਇੱਕ ਦੋ ਵਾਰ ਮੇਰੀ ਗੱਲ ਹੋਈ, ਉਹ ਕਹਿੰਦਾ ਜੀ ਮੈਂ ਪਹਿਲਾਂ ਐਂਬੂਲੈਂਸ ਵੀ ਚਲਾਈ ਹੋਈ ਹੈ। ਤਾਂ ਇਟ ਮੀਨ ਸਾਨੂੰ ਐਸੀ ਯਾਰ ਜਿਹੜਾ ਡਰਾਈਵਰ ਐਂਬੂਲੈਂਸ ਚਲਾਉਂਦਾ ਰਿਹਾ ਉਹ ਟ੍ਰੇਨਡ ਹੈ, ਉਹ ਰਿਸਪੋਂਸੀਬਲ ਹੈ।
ਬਿਲਕੁਲ।
ਬਟ ਵਿਚਾਰਾ ਉਹ ਵੀ ਖਤਮ ਹੋ ਗਿਆ, ਉਸਦੀ ਵੀ ਜ਼ਿੰਦਗੀ ਇੱਥੇ ਤੱਕ ਹੀ ਸੀ ਸਰ।
ਪਰਵ ਹੁਣ ਤੁਹਾਡੇ ਵਿਚਾਲੇ ਨਹੀਂ ਰਿਹਾ।
ਜੀ ਸਰ।
ਜਦੋਂ ਮਨ 'ਚ ਇਹ ਆਉਂਦਾ ਕਿ ਕਾਸ਼ ਉਸ ਦਿਨ ਟਿੱਪਰ ਸਲੋਅ ਚੱਲ ਰਿਹਾ ਹੁੰਦਾ?
ਸਰ ਬਹੁਤ ਸੋਚ ਲਗਾਉਂਦੇ ਹਾਂ, ਬਹੁਤ ਸੋਚਦੇ ਹਾਂ ਸਰ। ਕੋਈ ਤਾਂ ਸੰਭਲਣ ਵਾਲਾ ਹੁੰਦਾ ਦੋ ਜਣਿਆਂ 'ਚ, ਅਗਰ ਦੋ ਜਣਿਆਂ ਦੀ ਟੱਕਰ ਹੋਈ ਹੈ ਸਰ, ਕੋਈ ਤਾਂ ਸੰਭਲ ਸਕਦਾ ਸੀ ਦੋਹਾਂ ਦੇ ਵਿੱਚ। ਇੱਕ ਉਹ ਕੋਈ ਤਾਂ ਸਮਝਦਾਰੀ ਦਿਖਾ ਦਿੰਦਾ ਕਿ ਹਾਂ ਬਈ ਉਸ ਕੋਲ ਜਗ੍ਹਾ ਨਹੀਂ ਹੈ, ਮੈਂ ਥੋੜ੍ਹਾ ਸਾਈਡ 'ਤੇ ਕਰ ਲਵਾਂ। ਸਰ ਕੀ ਕਹੀਏ, ਕੀ ਕਹੀਏ ਸਰ।
ਟਿੱਪਰ ਦੇ ਮਾਲਕਾਂ ਦਾ ਵੀ ਨਾਮ ਆਇਆ FIR ਦੇ ਵਿੱਚ, ਕੀ ਅੱਗੇ ਦੀ ਮੰਗ ਕਰਦੇ ਹੋ ਤੁਸੀਂ?
ਜੀ ਸਰ, ਮੰਗ ਤਾਂ ਸਰ ਇਹੀ ਹੈ ਕਿ ਜੋ ਦੋਸ਼ੀ ਹੈ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਸਾਡਾ ਜੀਅ ਚਲਾ ਗਿਆ, ਨਹੀਂ ਆਏਗਾ, ਬਟ ਜਿਨ੍ਹਾਂ ਦੇ ਹੈਗੇ ਨੇ ਉਹ ਵੀ ਨਾ ਜਾਣ। ਤਾਂ ਉਚਿਤ ਜੋ ਉਹਨਾਂ ਨੂੰ ਜਾਇਜ਼ ਜਿਹੜੀ ਉਹਨਾਂ 'ਤੇ ਸਜ਼ਾ ਬਣਦੀ ਹੈ ਉਹ ਤਾਂ ਜ਼ਰੂਰ ਮਿਲਣੀ ਚਾਹੀਦੀ ਹੈ ਜੀ, ਜ਼ਰੂਰ ਮਿਲਣੀ ਚਾਹੀਦੀ ਹੈ, ਤਾਂ ਕਿ ਇਸ ਤਰ੍ਹਾਂ ਦੇ ਕਾਂਡ ਨਹੀਂ ਤਾਂ ਕਾਂਡ ਤੋਂ ਵੀ ਉੱਪਰ ਹੈ ਸਰ। ਤਾਂ ਕੀ ਕਹਾਂ ਸਰ ਕਿ ਕਿੰਨਾ ਭਿਆਨਕ ਹਾਦਸਾ ਹੈ ਕਿ ਬੱਚਿਆਂ ਦੇ ਗਰਦਨਾਂ ਤੱਕ ਖਤਮ ਹੋ ਗਈਆਂ ਸਰ। ਕਈ ਮਾਂ ਬਾਪ ਨੂੰ ਤਾਂ ਬੱਚੇ ਦੀ ਪਹਿਚਾਣ ਨਹੀਂ ਆਈ, ਕੱਪੜੇ ਪਹਿਚਾਨੇ ਉਹਨਾਂ ਨੇ। ਤੁਸੀਂ ਹਿਸਾਬ ਲਗਾਓ ਸਰ ਕਿੰਨਾ ਭਿਅੰਕਰ ਕੰਮ ਸੀ ਇਹ। ਕਮ ਸੇ ਕਮ ਸਰ ਇਹੋ ਜਿਹੇ ਗੈਰ ਜ਼ਿੰਮੇਦਾਰੀ ਵਾਲੇ ਕੰਮ ਸਰ ਸਰਕਾਰਾਂ ਨੂੰ ਰੋਕਣੇ ਚਾਹੀਦੇ ਨੇ। ਹਰ ਜਗ੍ਹਾ ਪੁਲਿਸ ਖੜ੍ਹੀ ਹੈ ਸਰ, ਹਰ ਜਗ੍ਹਾ ਟ੍ਰੈਫਿਕ ਪੁਲਿਸ ਵਾਲਾ ਹੈ, ਫਿਰ ਵੀ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਟਿੱਪਰ ਬੱਚਾ ਚਲਾ ਰਿਹਾ, ਉਹਨੂੰ ਰੋਕੀਏ ਅਸੀਂ। ਕਿਹੜੇ ਹੱਥ ਨੇ ਜਿਹੜੇ ਉਹਨਾਂ ਨੂੰ ਰੋਕਦੇ ਨੇ ਸਰ? ਉਹ ਹੱਥਾਂ ਨੂੰ ਵੀ ਪਕੜਿਆ ਜਾਵੇ ਜੀ, ਉਹਨਾਂ 'ਚ ਵੀ ਹੱਥਕੜੀਆਂ ਲੱਗਣੀਆਂ ਚਾਹੀਦੀਆਂ ਨੇ। ਜਿਹੜੇ ਹੱਥ ਇਹਨਾਂ ਦੇ ਸਿਰ 'ਤੇ ਰਹਿੰਦੇ ਨੇ ਡਰਾਈਵਰਾਂ ਦੇ ਜਾਂ ਇਲੀਗਲ ਅਨਸਰਾਂ ਦੇ, ਉਹਨਾਂ ਦੇ ਹੱਥਾਂ 'ਤੇ ਹੱਥਕੜੀਆਂ ਲੱਗਣ, ਉਹਨਾਂ ਨੂੰ ਵੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਉਹਨਾਂ ਦੀ ਵੀ ਕੋਠੀਆਂ ਕਾਰੋਬਾਰ ਕੁਰਕ ਕੀਤੇ ਜਾਣ, ਉਹਨਾਂ ਨੂੰ ਪਤਾ ਲੱਗੇ ਵੀ ਯਾਰ ਜਦੋਂ ਕਿਸੇ ਦੇ ਉੱਪਰ ਬੀਤਦੀ ਹੈ ਤਾਂ ਉਹਦੇ ਉੱਪਰ ਕੀ ਉਹਦੇ ਹਾਲਾਤ ਹੋ ਜਾਂਦੇ ਨੇ। ਕਿਵੇਂ ਸਰ ਇੱਕ ਪਰਿਵਾਰ ਖਤਮ ਕਰਤੇ।
ਉਹਨਾਂ ਦੇ ਭਾਜੀ ਜਿਨ੍ਹਾਂ ਦੇ ਬੱਚੇ ਚਲੇ ਗਏ, ਉਹਨਾਂ ਦੇ ਪਰਿਵਾਰ ਖਤਮ ਹੋ ਗਏ ਸਰ। ਇੱਕ ਜ਼ਖਮ ਹੁੰਦਾ ਲੱਗ ਗਿਆ, ਦਿਖਦਾ ਕਿ ਹਾਂ ਯਾਰ ਉਹਨੂੰ ਜ਼ਖਮ ਲੱਗ ਗਿਆ, ਪਰ ਇਹ ਤਾਂ ਸਰ ਸਾਡੇ ਮਨਾਂ ਦੇ, ਸਾਡੇ ਦਿਲਾਂ ਦੇ ਜ਼ਖਮ ਨੇ। ਸਾਨੂੰ ਕਿਹਨੂੰ ਦਿਖਾਵਾਂਗੇ ਅਸੀਂ ਵੀ ਸਾਡੇ ਦਿਲਾਂ 'ਤੇ ਕੀ ਬੀਤੀ ਹੈ, ਸਾਡੇ ਕਿਵੇਂ। ਅਸੀਂ ਤਾਂ ਸਰ ਖੂਨ ਦੇ ਹੰਝੂ ਰੋ ਰਹੇ ਹਾਂ ਸਰ।
ਪਰਵ ਸਭ ਤੋਂ, ਹਾਲਾਂਕਿ ਮਾਂ ਬਾਪ ਦੇ ਪਿਆਰਾ ਬੱਚਾ ਹੁੰਦਾ ਹੀ ਹੈ, ਸਭ ਤੋਂ ਵੱਧ ਕਿਹਦੇ ਕੋਲ ਹੁੰਦਾ ਸੀ, ਸਭ ਤੋਂ ਵੱਧ ਜ਼ਿਆਦਾ ਕਿਹਦੇ ਨਾਲ ਕਰਦਾ ਸੀ?
ਸਰ ਉਹ ਅਸਲ ਦੇ ਵਿੱਚ ਸਰ ਦੋਨਾਂ ਦਾ ਹੀ ਸੀ, ਸਾਡੇ ਮੰਮਾ ਪਾਪਾ ਦਾ ਬੇਟਾ ਸੀ। ਬਟ ਜਿਹੜਾ ਪਾਪਾ ਸੰਡੇ ਸੀ ਨਾ ਸਰ, ਉਹਦਾ ਹੈਸ਼ਟੈਗ ਸੀ ਪਾਪਾ ਸੰਡੇ, ਕਿ ਸੰਡੇ ਮੀਨਸ ਪਾਪਾ ਸੰਡੇ, ਕੋਈ ਕੰਮ ਨਹੀਂ ਕਰਨਾ ਪਾਪਾ, ਕਿੱਥੇ ਜਾਣਾ ਨਹੀਂ, ਅਗਰ ਜਾਣਾ ਤਾਂ ਮੈਨੂੰ ਲੈ ਕੇ ਜਾਣਾ। ਸਰ ਉਹ ਰਿਐਲਿਟੀ ਸਰ ਸਾਡਾ ਸੰਡੇ ਨਹੀਂ ਹੁੰਦਾ ਸੀ, ਸਾਡਾ ਪਾਪਾ ਸੰਡੇ ਹੁੰਦਾ ਸੀ ਸਰ, ਕਿ ਅਸੀਂ ਇਕੱਠੇ ਹੀ ਰਹਿੰਦੇ ਸੀ, ਹਰ ਟਾਈਮ ਇਕੱਠੇ ਰਹਿੰਦੇ ਸੀ ਸਰ। ਬਾਕੀ ਬੱਚੇ ਤਾਂ ਸਰ ਆਪਣੇ ਪਰਿਵਾਰ ਦੇ ਹੀ ਨੇ ਸਰ, ਹਰ ਮਾਂ ਬਾਪ, ਹਰ ਉਹਦੇ ਦਾਦੀ, ਬਹੁਤ ਬੁਰਾ ਹਾਲ ਹੈ ਜੀ ਦਾਦੀ ਦਾ ਉਸਦਾ, ਬਜ਼ੁਰਗ ਨੇ ਉਹ।
ਪੜ੍ਹਨ 'ਚ ਕਿਵੇਂ ਸੀ ਪਰਵ?
ਪੜ੍ਹਨ 'ਚ ਸਰ ਟੋਪਰ ਸੀ ਸਰ, ਮੇਰਾ ਬੇਟਾ ਟੋਪਰ ਸੀ ਸਰ। ਹਰ ਕਲਾਸ ਉਸਨੇ ਫਸਟ ਕਲਾਸ 'ਚ ਪਾਸ ਕਰੀ ਹੈ। ਸਿਕਸਥ 'ਚ ਸਰ ਬਿਪਸੀ 'ਚ ਗਿਆ, ਉੱਥੇ ਵੀ ਉਸਨੇ ਆਪਣੀ ਜਗ੍ਹਾ ਬਣਾ ਲਈ। ਫੁੱਲ ਕੋਆਪਰੇਟਿਵ, ਫੁੱਲ ਟੈਲੈਂਟਡ ਸਰ, ਹਰ ਚੀਜ਼ 'ਚ ਉਹਦਾ ਪਾਰਟੀਸਪੇਸ਼ਨ ਸੀ। ਕੁਛ ਵੀ ਅਗਰ ਸਕੂਲ ਵਾਲਾ ਕਰਾਉਂਦਾ ਸੀ ਕਿ ਹਾਂਜੀ ਸਾਨੂੰ ਆਪਾਂ ਬੱਚੇ ਨੂੰ ਇੱਥੇ ਪਾਰਟੀਸਪੇਟ ਕਰਾਉਣਾ, ਉਹ ਖੁਸ਼ ਹੋ ਕੇ ਕਰਦਾ ਸੀ, ਹਾਂਜੀ ਮੈਮ ਮੈਂ ਕਰਾਂਗਾ, ਮੈਮ ਮੈਂ ਕਰਾਂਗਾ।
ਕੀ ਕਹਿੰਦਾ ਸੀ ਮੈਂ ਕੀ ਅੱਗੇ ਜਾ ਕੇ ਕਰਨਾ, ਬਣਨਾ?
ਅੱਗੇ ਸਰ ਉਸਦੀ ਸੋਚ, ਉਹਦੀ ਮੈਮ ਨੇ ਇੱਕ ਦਿਨ ਪੁੱਛਿਆ, ਬੇਟਾ ਤੂੰ ਅੱਗੇ ਕੀ ਕਰਨਾ ਚਾਹੇਗਾ, ਕਿਸ ਫੀਲਡ 'ਚ ਸਰਵਿਸ ਕਰੇਗਾ? ਉਹ ਕਹਿੰਦਾ ਮੈਮ ਮੈंने ਸਰਵਿਸ ਨਹੀਂ ਕਰਨੀ, ਮੈंने ਸਰਵਿਸ ਦੇਣੀ ਹੈ। ਉਹਦੀ ਸੋਚ ਸੀ ਸਰ ਇਹ ਕਿ ਮੈंने ਸਰਵਿਸ ਪ੍ਰੋਵਾਈਡ ਕਰਨੀ ਹੈ ਅੱਗੇ, ਮੈंने ਆਪਣਾ ਕੋਈ ਬ੍ਰਾਂਡ ਤਿਆਰ ਕਰਨਾ ਹੈ ਇਸ ਤਰ੍ਹਾਂ ਦਾ ਕਿ ਜਿੱਥੇ ਮੇਰੇ ਕੋਲ 10, 15, 20 ਬੰਦਿਆਂ ਦਾ ਸਟਾਫ ਹੋਵੇ ਜੋ ਮੇਰੇ ਕੋਲ ਸਰਵਿਸ ਲੈਣ। ਇਹ ਉਸਦੀ ਸੋਚ ਸੀ ਸਰ, ਇਸ ਛੋਟੀ ਜਿਹੀ ਉਮਰ 'ਚ ਉਹਦੀ ਸੋਚ ਸੀ ਸਰ ਇਹ। ਉਹਦੀ ਮੈਂ ਵੀ ਹੈਰਾਨ ਸੀ ਇਸ ਗੱਲ ਨੂੰ ਕਿ ਬੱਚੇ ਦੀ ਸੋਚ ਇਹ ਨਹੀਂ ਹੈ ਕਿ ਮੈਂ ਸਰਵਿਸ ਕਰਾਂ, ਮੈਂ ਫੋਰਨ ਜਾਵਾਂ। ਉਹਦੀ ਸੋਚ ਸੀ ਕਿ ਮੈਂ ਸਰਵਿਸ ਪ੍ਰੋਵਾਈਡ ਕਰਾਂ, ਮੈਂ ਆਪਣੇ ਆਪ ਨੂੰ ਇਸ ਲੈਵਲ 'ਤੇ ਲੈ ਕੇ ਜਾਣਾ ਹੈ।
ਕੋਈ ਗੇਮ ਵਗੈਰਾ ਵੀ ਖੇਡਦਾ ਸੀ?
ਜ਼ਿਆਦਾ ਸਰ ਗੇਮਸ ਨਹੀਂ ਖੇਡਦਾ ਸੀ, ਬਸ ਉਸਨੂੰ ਗਿਟਾਰ ਵਜਾਉਣ ਦਾ ਸ਼ੌਂਕ ਸੀ ਜਾਂ ਫਿਰ ਪੜ੍ਹਨ ਲਿਖਣ ਦਾ ਸ਼ੌਂਕ ਸੀ ਸਰ। ਉਸਨੂੰ ਬਸ ਇਹ ਸੀ ਕਿ ਮੈਂ ਟੋਪ ਰਹਿਣਾ ਤਾਂ ਟੋਪ ਹੀ ਰਹਿਣਾ। ਇਹ ਉਸਦੇ ਅੰਦਰ ਇੱਛਾ ਸੀ ਕਿ ਮੈਂ ਪੜ੍ਹਨਾ। ਹਾਲਾਂਕਿ ਸਾਡੇ ਵੱਲੋਂ ਕੋਈ ਪ੍ਰੈਸ਼ਰ ਨਹੀਂ ਸੀ। ਅਸੀਂ ਕਹਿੰਦੇ ਸੀ ਬੇਟਾ ਬਿਲਕੁਲ ਪ੍ਰੈਸ਼ਰ ਨਹੀਂ ਲੈਣਾ, ਨੋਰਮਲ ਰਹਿ ਤੂੰ, ਆਪਣਾ ਜੋ ਤੇਰੇ ਕੋ ਅੱਛਾ ਲੱਗੇ ਉਸ ਤਰੀਕੇ ਕੰਮ ਕਰ। ਬਟ ਨਹੀਂ ਪਾਪਾ, ਮੇਰੇ ਕੋ ਟੋਪ ਹੀ ਰਹਿਣਾ ਹੈ। ਬਸ ਉਹਦੀ ਇੱਛਾ ਸੀ ਕਿ ਮੇਰੇ ਕੋ ਟੋਪ ਹੀ ਰਹਿਣਾ ਹੈ ਬਸ।
ਕੀ ਸਵੇਰੇ ਖੁਦ ਹੀ ਆਪ ਤਿਆਰ ਹੋ ਜਾਂਦਾ ਸੀ, ਤੁਸੀਂ ਕਰਦੇ ਸੀ ਕੁਛ?
ਨਹੀਂ ਸਰ, ਸੈਂਸੀਬਲ ਸੀ ਔਰ ਰਿਸਪੋਂਸੀਬਲ ਸੀ ਸਰ, ਖੁਦ ਹੀ ਉੱਠਿਆ ਸਰ। ਉਸ ਦਿਨ ਦਾ ਤਾਂ ਵਾਕਿਆ ਵੀ ਬਹੁਤ ਅਲੱਗ ਸੀ ਸਰ, ਕਿਉਂਕਿ ਅਸੀਂ ਉਸਨੂੰ 6 ਵਜੇ ਦੇ ਕਰੀਬ ਉਠਾਉਂਦੇ ਸੀ। ਉਸ ਦਿਨ ਕਹਿੰਦੇ ਕਿ ਪਾਪਾ ਮੇਰੇ ਜਾਣੇ ਕਾ ਮਨ ਨਹੀਂ ਹੈ। ਅਸੀਂ ਕਿਹਾ ਚਲੋ ਠੀਕ ਹੈ ਬੇਟਾ, ਨਹੀਂ ਜਾਣਾ ਕੋਈ ਬਾਤ ਨਹੀਂ, ਤੂੰ ਸੋ ਜਾ ਆਰਾਮ ਸੇ। 6:20 ਕੇ ਆਸ-ਪਾਸ ਫਿਰ ਉੱਠ ਗਿਆ, ਕਹਿੰਦਾ ਪਾਪਾ ਮੇਰਾ ਟੈਸਟ ਹੈ, ਬਹੁਤ ਜ਼ਰੂਰੀ ਹੈ ਦੇਣਾ, ਮੇਰੇ ਮਾਰਕਸ ਕਮ ਹੋ ਜਾਏਂਗੇ। ਖੁਦ ਹੀ ਤਿਆਰ ਹੋ ਗਿਆ, ਖੁਦ ਹੀ ਬਾਏ ਕਰਕੇ ਚਲਾ ਗਿਆ। ਲਾਸਟ ਬਾਏ ਉਸਦੀ।
ਮਨ 'ਚ ਇਹ ਗੱਲ ਆਉਂਦੀ ਕਿ ਕਾਸ਼ ਉਸ ਦਿਨ ਨਾ ਹੀ ਜਾਂਦਾ।
ਸਰ, ਮੈਨੂੰ ਗਿਲਟ ਹੈ ਕਿ ਮੈਂ ਉਸਦਾ ਹੱਥ ਪਕੜ ਕੇ ਰੋਕ ਲੈਂਦਾ ਕਿ ਨਾ ਜਾ, ਨਾ ਜਾ, ਬਿਲਕੁਲ ਨਾ ਜਾ। ਸਾਡੇ ਬੱਸ 'ਚ ਨਹੀਂ ਹੈ ਸਰ, ਸਾਡੇ ਬੱਸ 'ਚ ਨਹੀਂ ਹੈ ਸਰ।
ਤੇ ਇਹ ਤੁਸੀਂ ਦੇਖਿਆ ਇੱਕ ਪਿਤਾ ਦਾ ਦਰਦ, ਜੋ ਕਿ ਇਹ ਕਹਿਣਾ ਔਖਾ ਹੈ ਇਹਨਾਂ ਸਾਹਮਣੇ ਕਿ ਤੁਸੀਂ ਹੌਸਲਾ ਰੱਖੋ ਔਰ ਸਭ ਕੁਝ ਠੀਕ ਹੋ ਜਾਏ, ਕਿਉਂਕਿ ਕੁਝ ਵੀ ਠੀਕ ਨਹੀਂ ਹੋਏਗਾ। ਉਹ ਇਸ ਕਰਕੇ ਨਹੀਂ ਹੋਏਗਾ ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਮੈਰਿਜ ਦੇ 12 ਸਾਲ ਬਾਅਦ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਵ ਆਇਆ ਅਤੇ ਕਰੀਬ 12 ਸਾਲ ਬਾਅਦ ਹੀ ਉਹ ਚਲਾ ਵੀ ਗਿਆ। ਪਰ ਸ਼ਾਇਦ ਕਿੰਨੇ ਪਰਵ ਆਉਣਗੇ, ਕਿੰਨੇ ਜਾਣਗੇ, ਸਾਡੇ ਸਿਸਟਮ ਨੂੰ ਇਹ ਸਮਝਣਾ ਪਏਗਾ। ਖਾਸ ਕਰਕੇ ਉਹਨਾਂ ਰੂਲ ਰੈਗੂਲੇਸ਼ਨਸ ਨੂੰ ਸਮਝਣਾ ਪਏਗਾ, ਜਿਸ ਕਰਕੇ ਸ਼ਾਇਦ ਹੋ ਸਕਦਾ ਸੀ ਕਿ ਅੱਜ ਇਹਨਾਂ ਸੱਤੇ ਬੱਚਿਆਂ ਦੀ ਜ਼ਿੰਦਗੀ ਔਰ ਉਸ ਡਰਾਈਵਰ ਦੀ ਜ਼ਿੰਦਗੀ ਬਚ ਜਾਂਦੀ। ਔਰ ਹਾਦਸੇ ਕਿਸੇ ਵੀ ਥਾਂ 'ਤੇ ਹੋ ਸਕਦੇ ਨੇ, ਜੇ ਹਾਦਸੇ ਦੇ ਵਿੱਚ ਕਿਸੇ ਦੀ ਗਲਤੀ ਹੋਵੇ, ਜੇ ਸਿਸਟਮ ਦੀ ਉਸ ਦੇ ਵਿੱਚ ਲਾਪਰਵਾਹੀ ਔਰ ਸੁਸਤੀ ਹੋਵੇ, ਤਾਂ ਫਿਰ ਸ਼ਾਇਦ ਅਸੀਂ ਅੱਜ ਪਰਵ ਦੇ ਪਿਤਾ ਦੇ ਹੰਝੂ ਦੇਖ ਰਹੇ ਹਾਂ, ਕੱਲ੍ਹ ਨੂੰ ਕਿਸੇ ਹੋਰ ਦੇ ਦੇਖਾਂਗੇ। ਇਹ ਗੱਲ ਜਿੱਥੇ ਵੀ ਪਹੁੰਚਦੀ ਹੈ, ਸਾਨੂੰ ਇਹ ਸਵਾਲ ਪੁੱਛਣਾ ਪਏਗਾ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਸਾਡਾ ਸਿਸਟਮ ਕਰ ਕੀ ਰਿਹਾ। ਅਸੀਂ ਇਸ ਤਰ੍ਹਾਂ ਨਾ ਹੋਏ ਕਿ ਜੋ ਮੌਤ ਸਸਤੀ ਹੋ ਜਾਵੇ ਅਤੇ ਜ਼ਿੰਦਗੀ ਮਹਿੰਗੀ ਹੋ ਜਾਵੇ, ਜੋ ਸਾਡਾ ਇਸ ਸਮੇਂ ਮਾਹੌਲ ਬਣਿਆ ਹੋਇਆ। ਅਤੇ ਸਾਡੀ ਦੁਆਵਾਂ ਪਰਵ ਦੇ ਪਿਤਾ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਨੇ ਕਿ ਉਹਨਾਂ ਨੂੰ ਇਸ ਔਖੀ ਘੜੀ 'ਚ ਮਜ਼ਬੂਤੀ ਦੇਣ ਪਰਮਾਤਮਾ। ਪਰ ਅਸੀਂ ਇੰਨਾ ਹੀ ਕਹਿ ਸਕਦੇ ਹਾਂ ਔਰ ਸਰਕਾਰਾਂ ਸ਼ਾਇਦ ਆਪਣਾ ਜੋ ਡਿਊਟੀ ਸਮਝਣ ਤਾਂ ਹੋਰ ਪਰਵ ਸਾਡੇ ਵਿੱਚੋਂ ਨਹੀਂ ਜਾਣਗੇ।